ਕਰ ਗਏ ਭਾਈ ਟਿੰਡ ਫੌੜੀ ਇਕੱਠੀ। ਲਓ ਜੀ ਲਓ, ਅੱਜ ਅਠਾਰਾਂ ਤਰੀਕ ਜੀ ਤੇ ਆਪਣਾ ਗਿਆਰ੍ਹਵਾਂ ਮਹੀਨਾ ਸਾਲ ਦੋ ਹਜ਼ਾਰ ਪੱਚੀ, ਦਿਨ ਹੈਗਾ ਭਾਈ ਮੰਗਲਵਾਰ। ਸ਼ਹਿਰ ਦਾ ਨਾਮ ਹੈਗਾ ਜੀ ਕੁਮਤਾ। ਕੁਮਤਾ ਸ਼ਹਿਰ ਆ ਭਾਈ ਇਹ, ਰਾਜ ਹੈਗਾ ਕਰਨਾਟਕ, ਕਰਨਾਟਕਾ। ਆ ਸਾਹਮਣੇ ਭਾਈ ਆਪਾਂ ਇੱਥੇ ਜਿੱਥੇ ਤੁਸੀਂ ਤੰਬੂ ਦੇਖੀ ਜਾਂਦੇ ਹੋਗੇ, ਇੱਥੇ ਹੀ ਰਾਤ ਕੱਟੀ ਹੈਗੀ। ਥੋੜਾ ਜਿਹਾ ਰਾਤ ਥੋੜੀ ਠੰਡ ਲੱਗੀ ਜੀ, ਤੇ ਇਸ ਕਰਕੇ ਭਾਈ ਆਹ ਸਲੀਪਿੰਗ ਬੈਗ ਕੱਢ ਲਏ ਸੀਗੇ ਅੱਧੀ ਕੁ ਰਾਤੋਂ, ਪਰ ਅੱਧੀ ਕੁ ਰਾਤ ਤਾਂ ਸੁੱਤੀ ਸੀਗੇ, ਤੜਕੇ ਜੀ ਕੱਢੇ ਸੀਗੇ ਇਹ। ਮੈਂ ਕਹਿਣਾ ਹਰਪਾਲ, ਇਕੱਲੇ ਬੰ- ਇਕੱਲੇ ਬੰਦੇ ਵਾਸਤੇ ਤਾਂ ਇਹ ਬੈਗ ਬਹੁਤ ਆ ਗਏ।
ਆਹ ਬਹੁਤ।
ਹਾਂ, ਇੱਕ ਪਾਸੇ ਖਾਣ ਪੀਣ ਦਾ ਸਾਰਾ ਸਮਾਨ ਆਜੂ, ਇੱਕ ਪਾਸੇ ਕੱਪੜੇ ਜਿੰਨੇ ਮਰਜ਼ੀ ਪਾ ਲਾ, ਕਿਉਂਕਿ ਹੁਣ ਇਹਦੇ ਤਿੰਨ ਸਲੀਪਿੰਗ ਬੈਗ ਹਨਾ, ਤੇ ਹੋਰ ਵੀ ਕੁਛ ਜਿਹੜਾ ਮਾੜਾ ਮੋਟਾ ਪਾਇਆ ਹੋਇਆ ਕੱਪੜੇ।
ਇੱਕ ਪਾਸੇ ਕੱਪੜੇ ਆਏ, ਬਾਹਲਾ ਕੁਛ ਨਹੀਂ ਹੁੰਦਾ, ਇਕੱਲੇ ਬੰਦੇ ਨੂੰ ਤਿੰਨ ਟੀ-ਸ਼ਰਟਾਂ ਮੁੱਕਦੀਆਂ ਨਹੀਂ, ਤਿੰਨ ਲੋਰਾਂ।
ਤਿੰਨ ਲੋਰਾਂ, ਤਿੰਨ ਟੀ-ਸ਼ਰਟਾਂ ਪਾ ਕੇ ਇੱਕ ਪਾਸੇ ਖਾਣ ਛੋਲੇ ਛੂਲੇ ਮਾੜੇ ਮੋਟੇ ਬਦਾਮ ਹਨਾ, ਮੂੰਗਫਲੀ ਜਿਵੇਂ ਮਰਜ਼ੀ ਪਾ ਲਾ, ਤੇ ਆ ਮਗਰਲੀ ਕਿੱਟ ਵੀ ਚਾਹੇ ਜਿੰਨਾ ਮਰਜ਼ੀ ਉਹ ਕਰੀ ਚੱਲ, ਇਹ ਨਹੀਂ ਮੁੱਕਦੇ।
ਹਾਂ, ਉਹ ਕੱਪੜਿਆਂ 'ਚ ਹੀ ਆ ਜਾਣਗੇ।
ਬੈਗ ਬਹੁਤ ਵਧੀਆ ਹੈਗੇ ਜੀ ਇਹ, ਤੇ ਇਹਦੇ ਵਾਲੇ ਭਾਈ ਡੀਕੈਥਲੋਨ ਵਾਲੇ ਹਨਾ, ਬਹੁਤ ਵਧੀਆ ਬੈਗ ਆ। ਸਵੇਰ ਦੀ ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਈ ਆਪਣਾ ਸਫ਼ਰ ਆ ਜਿਹੜਾ ਸ਼ੁਰੂ ਕਰਨ ਲੱਗੇ ਆ, ਤੇ ਸਫ਼ਰ ਭਾਈ ਗੋਆ ਵੱਲ ਨੂੰ ਆਗਾ। ਇੱਥੋਂ ਜੀ ਗੋਆ ਡੇਢ ਸੌ ਕਿਲੋਮੀਟਰ, ਪਤਾ ਨਹੀਂ ਇੱਕ ਸੌ ਸੱਠ ਕਿਲੋਮੀਟਰ ਇੰਨਾ ਕੁ ਰਹਿ ਗਿਆ। ਗੋਆ ਭਾਈ ਬੜਾ ਸੁਣਿਆ ਸੀਗਾ ਨਾਮ, ਐਦਾਂ ਉੱਦਾਂ ਮਿੰਨੀ ਗੋਆ ਜੀ ਐਦਾਂ। ਅਸਲੀ ਗੋਆ ਭਾਈ ਪਤਾ ਨਹੀਂ ਸੀਗਾ ਵੀ ਕਿੱਦਾਂ ਦਾ ਹੋਊਗਾ ਹਨਾ, ਕਿੱਦਾਂ ਦਾ ਦੇਖਣ 'ਚ। ਤੇ ਅੱਜ ਅੱਜ ਜਾਂ ਕੱਲ੍ਹ ਆਪਾਂ ਉਹ ਗੋਆ ਨੂੰ ਆਪਣੇ ਅੱਖਾਂ ਨਾਲ ਦੇਖਾਂਗੇ, ਉਹ ਸਾਰੀ ਗੱਲਬਾਤ, ਕਿੱਦਾਂ ਦਾ ਸਮੁੰਦਰ ਆ ਉੱਥੇ, ਕੀ ਮਾਹੌਲ ਆ। ਤੇ ਕਦੇ ਸੋਚਿਆ ਨਹੀਂ ਸੀਗਾ ਭਾਈ ਆਪਾਂ ਹਨਾ ਇੱਕ ਆਮ ਘਰ ਤੋਂ ਵੀ ਉੱਥੇ ਪਹੁੰਚ ਜਾਵਾਂਗੇ ਹਨਾ, ਇੰਨਾ ਵੱਡਾ ਸ਼ਹਿਰ ਆ ਜਿਹੜਾ ਇੰਨਾ ਮਸ਼ਹੂਰ ਹੈਗਾ, ਲੋਕਾਂ ਦੇ ਵਿੱਚ ਪ੍ਰਚਲਿਤ ਹੈਗਾ, ਆਪਾਂ ਕਦੇ ਉਹ ਜ਼ਿੰਦਗੀ ਦੇ ਵਿੱਚ ਦੇਖ ਸਕਾਂਗੇ।
ਇਹ ਦੇਖ ਕਾਹਦੇ ਸਿਰ ਤੇ ਰਹੇ ਆ ਆਪਾਂ? ਸਾਰਿਆਂ ਨਾਲੋਂ ਵੱਡੀ ਗੱਲ ਆ ਹੌਸਲਾ। ਹੌਸਲਾ ਹੋਣਾ ਚਾਹੀਦਾ, ਆਪਾਂ ਕੋਈ ਵੀ ਕੰਮ ਕਰਨਾ ਹਨਾ, ਹੌਸਲਾ ਸਾਰਿਆਂ ਨਾਲੋਂ ਵੱਡੀ ਚੀਜ਼ ਆ। ਪਹਿਲਾਂ ਹੌਸਲਾ ਹੋਣਾ ਚਾਹੀਦਾ, ਜਿੱਥੇ ਵੀ ਆਪਾਂ ਪਹੁੰਚਣ ਕਰਨ ਦੀ ਹਿੰਮਤ ਕਰਨੀ ਹੈਗੀ, ਹੌਸਲਾ ਜ਼ਰੂਰੀ ਹੈਗਾ। ਤੇ ਫਿਰ ਭਾਈ ਜਿਹੜੇ ਤੁਹਾਡਾ ਸਾਰਿਆਂ ਦਾ ਪਿਆਰ ਤੇ ਸਾਥ ਹਨਾ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ ਤੁਸੀਂ। ਤੇ ਜੇ ਆਪਾਂ ਹੌਸਲੇ ਦੀ ਗੱਲ ਕਰੀਏ ਨਾ ਜੀ, ਨਾਲ ਆਪਣੇ ਫੇਲ ਬੰਦਾ ਹਰਪਾਲ ਸਿੰਘ ਤੇ ਸੰਦੀਪ ਦਾ ਸਫ਼ਰਨਾਮਾ, ਇਹ ਭਾਈ ਬਹੁਤ ਗੱਲ ਮਾਇਨੇ ਰੱਖਦੀ ਆ ਵੀ ਆਪਣਾ ਗਰੁੱਪ ਕਿੱਦਾਂ ਦਾ ਗਾ, ਯਾਰ ਦੋਸਤ ਆ ਜਿਹੜੇ ਨਾਲ ਮਿੱਤਰ ਆੜੀ ਆ ਕਿੱਦਾਂ ਦੇ ਹੈਗੇ ਭਾਈ। ਇਹ ਇਕੱਲਾ ਆਪਾਂ ਹੀ ਨਹੀਂ ਬਾਈ, ਨਾਲ ਆਪਣੇ ਜਿਹੜੇ ਦੋਨੇ ਸਾਥੀ ਆ ਨਾ, ਇਹ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ ਜੀ, ਚੜ੍ਹਦੀ ਕਲਾ ਵਾਲੀ ਗੱਲ ਕਰਦੇ ਆ। ਜਿੰਨਾ ਟਾਈਮ ਵੀ ਹੋ ਗਿਆ ਆਪਣੇ ਸਫ਼ਰ ਨੂੰ ਸ਼ੁਰੂ ਹੋਇਆ ਨੂੰ, ਇਹਨਾਂ ਨੇ ਅੱਜ ਤੱਕ ਇਹ ਨਹੀਂ ਗੱਲ ਕਹੀ ਆਪਾਂ ਘਰੇ ਵਾਪਸ ਮੁੜ ਚੱਲੀਏ ਜਾਂ ਘਰੇ ਆਹ ਕੰਮ ਆ ਜਾਂ ਜੋ ਕੰਮ ਆ ਵੀ ਐਂ ਹੋ ਜੂ। ਮੂਹਰੇ ਜਿੱਦਾਂ ਦੇ ਵੀ ਰਸਤੇ ਆਏ ਆ, ਟੇਢੇ ਵਿੰਗੇ ਜੋ ਵੀ ਆਏ ਆ, ਇਹਨਾਂ ਨੇ ਸਿਰ ਮੱਥੇ ਭਾਈ ਉਹਨਾਂ ਨੂੰ ਅਪਣਾਇਆ ਗਾ। ਕਹਿੰਦੇ ਆ ਚਲੋ ਆਪਣੇ ਨਾਲੋਂ ਪਹਿਲਾਂ ਅੱਗੇ ਇਹ ਤੁਰਦੇ ਆ ਆਪਣੇ ਸਾਥੀ, ਤੇ ਉਹਦੇ ਨਾਲ ਭਾਈ ਜਿਹੜਾ ਹੌਸਲਾ ਹੋਰ ਵੱਧ ਜਾਂਦਾ ਗਾ। ਇਸ ਲਈ ਭਾਈ ਆਪਣੇ ਜਿਹੜੇ ਆਸ-ਪਾਸ ਦੇ ਗਰੁੱਪ, ਆਪਣੇ ਗਰੁੱਪ ਦੇ ਬੰਦੇ ਹੁੰਦੇ ਆ ਨਾ, ਮਿੱਤਰ ਹੁੰਦੇ ਹੈਗੇ, ਉਹ ਵੀ ਇਸ ਗੱਲ ਨੂੰ ਬੜਾ ਮਾਇਨਾ ਦਿੰਦੇ ਹੈਗੇ। ਤੇ ਭਾਈ ਮਾਇਨੇ ਰੱਖਦੀ ਹੈ ਗੱਲ ਇਹ ਵੀ ਕਿਹੜੇ ਕੰਮ 'ਚ ਆਪਾਂ ਕਰਨਾ ਗਾ ਤੇ ਆਪਣਾ ਕਿੰਨਾ ਕੁ ਉਹ ਸਾਥ ਦਿੰਦੇ ਹੈਗੇ। ਤੇ ਉਸ ਹਿਸਾਬ ਨਾਲ ਜੇ ਇਹੀ ਭਾਈ ਪਿੱਛੇ ਹਟੀ ਜਾਣ, ਜੇ ਇੱਕ ਬੰਦਾ ਵੀ ਐਂ ਹੋ ਜੇ ਨਾ ਵੀ ਮੈਂ ਤਾਂ ਘਰੇ ਜਾਂਦਾ ਜੀ, ਇਹ ਮੈਥੋਂ ਨਹੀਂ ਹੁੰਦਾ ਗਾ, ਆਹ ਪਹਾੜ ਤੇ ਨਹੀਂ ਜਾਇਆ ਜਾਂਦਾ, ਵੀ ਆਹ ਰਸਤਾ ਐਂ ਆ, ਤਾਂ ਉਹ ਗੱਲ ਫਿਰ ਉੱਥੇ ਹੀ ਅੜਕ ਜਾਂਦੀ ਆ। ਜਿਹੜੇ ਨਾਲ ਦੇ ਦੋ ਬੰਦੇ ਹੁੰਦੇ ਹੈਗੇ, ਉਹਨਾਂ ਦਾ ਵੀ ਹੌਸਲਾ ਜਿਹੜਾ ਉਹ ਟੁੱਟ ਜਾਂਦਾ ਗਾ। ਤੇ ਚੱਲਦੇ ਆ ਜੀ ਅੱਜ ਫਿਰ ਗੋਆ ਦਾ ਸਫ਼ਰ ਆ ਜਿਹੜਾ ਆਪਾਂ ਸ਼ੁਰੂ ਕਰਦੇ ਆਂਗੇ। ਦੇਖਾਂਗੇ ਇੱਕ ਅੱਧਾ ਦਿਨ ਉੱਥੇ ਰਹਾਂਗੇ ਵੀ, ਤੇ ਨਾਲੇ ਤੁਹਾਨੂੰ ਵੀ ਭਾਈ ਚੰਗੀ ਤਰ੍ਹਾਂ ਦਿਖਾਵਾਂਗੇ ਗੋਆ ਦੀ ਕੀ ਗੱਲਬਾਤ ਹੈ ਜੀ। ਕਿਉਂ ਮੁੰਡਿਓ,
ਹਾਂਜੀ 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 ਤਿਆਰ ਆ।
ਲੋਟੋ? ਹਾਂ, ਸਮਾਨ ਸੱਲਾ ਚੱਕ ਲਿਆ ਜੀ, ਬਸ ਦੋ ਚਾਰ ਮਿੰਟ ਹੋਰ ਤੇ ਤੁਰਨ ਲੱਗਦੇ ਆਂਗੇ। ਲਓ ਭਾਈ, ਸਫ਼ਰ ਹੋ ਚੁੱਕਿਆ ਜੀ ਆਪਣਾ ਸ਼ੁਰੂ ਕੁਮਤਾ ਸ਼ਹਿਰ ਤੋਂ। ਲੈ ਕੇ ਬਾਬਾ ਜੀ ਤੋਂ ਆ ਗਿਆ, ਮਾਰਿਆ ਭਾਈ ਅੱਜ ਦੇ ਦਿਨ ਦੇ ਪਹਿਲੇ ਪੈਡਲ, ਤੇ ਗੋਆ ਵੱਲ ਵਧਦੇ ਹੋਏ ਆਪਾਂ। ਕਿਹੜੇ ਲੋਟ ਦੀ ਭਾਈ ਲਾਲ ਲਾਲ ਮਿੱਟੀ ਹੈਗੀ ਤੇ ਲੱਗੇ ਹੋਏ ਲਾਲ ਮਿੱਟੀ ਦੇ ਟਿੱਬੇ। ਅੱਜ ਸਫ਼ਰ ਆਪਾਂ ਥੋੜਾ ਜਿਹਾ ਜਲਦੀ ਸ਼ੁਰੂ ਕੀਤਾ, ਸੁਨੇਹਾ ਚੱਲੇ ਆ ਭਾਈ। ਤੇ ਉਹੋ ਜੀਆਂ ਢਲਾਣਾਂ ਵੀ ਆਈ ਜਾਂਦੀਆਂ ਨੇ, ਸਾਈਕਲ ਆਪ ਹੀ ਭੱਜਿਆ ਜਾਂਦਾ। ਇਹੋ ਜਿਹੀ ਢਲਾਣ ਤੋਂ ਬਾਅਦ ਤੇ ਮੂਹਰੇ ਚੜ੍ਹਾਈ ਵੀ ਨਾਲ ਦੀ ਨਾਲ ਆ ਜਾਂਦੀ ਹੈਗੀ। ਖਾਧਾ ਪੀਤਾ ਹਜੇ ਕੁਛ ਹੈ ਨਹੀਂਗਾ। ਪਨਵੇਲ ਤੇ ਪੰਜੀ, ਪੰਜੀ ਹੈਗਾ ਜੀ ਇੱਕ ਸੌ ਉਣਹੱਤਰ ਕਿਲੋਮੀਟਰ, ਤੇ ਆਲਾ ਦੁਆਲਾ ਭਾਈ ਸੋਹਣਾ ਆਈ ਜਾਂਦਾਗਾ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਆਹ ਲੱਗ ਗਈਆਂ ਜੀ ਬ੍ਰੇਕਾਂ, ਆ ਗਈ ਚੜਾਈ। ਐਸ ਰੋਡ ਤੇ ਹੀ ਭਾਈ ਰਾਹ ਗਏ ਇੱਧਰ। ਸੋਹਣੇ ਲੱਗਦੇ ਆ ਪਹਾੜ ਦੇ ਛੋਟੇ ਛੋਟੇ। ਇੱਕ ਆਹ ਗੱਲ ਆ ਜੀ, ਆ ਗਾਵਾਂ ਦੇਖੀਆਂ ਆਪਾਂ ਕੱਲ ਦੀਆਂ ਦੇਖੀਆਂ, ਕੱਲ ਹੱਥ ਨੇ ਜੇ ਦੇਖੀਆਂ ਸੀ। ਸੰਦੀਪ, ਗਾਵਾਂ ਦਾ ਕੱਦ ਬਹੁਤ ਛੋਟਾ ਗਾ।
ਇਹ ਆਪਾਂ ਕੋਈ ਹੋਰ
ਹੋਰ ਨਸਲ ਆ ਨਾ ਇਹ ਕੋਈ।
ਤੇ ਆਪਾਂ ਭਾਰਤ ਤੋਂ ਬਾਹਰ ਆ ਗਏ ਆ।
ਅੱਗੇ ਦਿਖਾਵਾਂਗੇ ਜੇ ਕੋਈ ਨੇੜੇ ਇਧਰਲੇ ਬੰਨੇ ਕੋਈ ਗਾਂ ਖੜੀ ਹੋਈ ਨਾ ਜੀ, ਉਹ ਦਿਖਾਵਾਂਗੇ।
ਐਡੀਆਂ ਐਡੀਆਂ।
ਜੰਮੀ ਛੋਟੀਆਂ ਛੋਟੀਆਂ ਗਾਵਾਂ। ਇਹਦਾ ਕਿਹੜੀ ਯਾਰ ਬਾਲਟੀ ਭਰਦੀਆਂ ਹੋਣਗੀਆਂ ਨਾ,
ਅੰਡਮਾਨ ਨਿਕੋਬਾਰ ਕੀ ਕਹਿੰਦੇ ਸੀਗੇ, ਕਿੰਨਾ ਦੁੱਧ ਦਿੰਦੀ ਆ? ਕਿਲੋ ਜਾਂ ਡੇਢ ਕਿਲੋ, ਇਹ ਤੋਂ ਉੱਤੇ ਗਈ ਦੁੱਧ ਨਹੀਂ ਦਿੰਦੀ।
ਇੱਕ ਕਿਲੋ ਜਾਂ ਡੇਢ ਕਿਲੋ ਬਸ। ਹਾਂ,
ਮੱਝ ਹੋਵੇ ਗਾਂ ਹੋਵੇ, ਉਹੀ ਗੱਲ ਮੈਨੂੰ ਲੱਗਦਾ ਇੱਧਰ ਹੈ।
ਵਾਹ ਬਾਈ ਵਾਹ, ਕਰਨਾਟਕਾ ਵਾਲਾ ਭਰਾ ਬਾਈ। ਰੁਕੋ ਕਹਿੰਦਾ ਇੱਕ ਮਿੰਟ ਪਾਸੇ ਤੇ।
ਬਹੁਤ ਧੰਨਵਾਦ।
ਠੀਕ ਆ ਬਾਈ,
ਭਾਈ ਇਹ ਆਈਸਕ੍ਰੀਮ ਦੇ ਗਿਆ।
ਬਹੁਤ ਧੰਨਵਾਦ ਬਾਈ। ਬਹੁਤ ਸੋਹਣਾ ਆਲਾ ਦੁਆਲਾ ਜੀ, ਹਰਿਆ ਭਰਿਆ। ਚੜਾਈਆਂ ਤਾਂ ਜ਼ਰੂਰ ਆਉਂਦੀਆਂ ਜੀ, ਡਾਟ ਤਾਂ ਜ਼ਰੂਰ ਪੈਂਦਾ, ਪਰ ਜਦੋਂ ਆਲਾ ਦੁਆਲਾ ਦੇਖਦੇ ਆ ਫਿਰ ਭਾਈ ਚਿੱਤ ਵੀ ਲੱਗ ਜਾਂਦਾ ਵਧੀਆ। ਉਹ ਗਾਂਹ ਤੱਕ ਉੱਚੇ ਪਹਾੜ ਹੈ ਤੇ ਗਾਹਾਂ ਚੜਾਈ ਵੀ ਥੋੜੀ ਜੀ ਜ਼ਿਆਦਾ ਆ ਗਈ ਹੈ। ਆਸੇ ਪਾਸੇ ਸਾਰੇ ਨਾਰੀਅਲ ਹੀ ਆ ਭਾਈ, ਸਾਰਾ ਨਾਰੀਅਲ। ਆਹ ਦੇਖੋ ਕਿਹੜੇ ਲੋਟ ਸ਼ੂਕਦੇ ਜਾਂਦੇ ਹੈਗੇ। ਆਹ ਜਾਂਦੀ ਰੇਲ ਗੱਡੀ।
ਜਿਹੜੀ ਤਾਂ ਕਿਉਂ ਆਉਂਦੀ ਆ, ਪਰ ਚੜਾਈ ਤਾਂ ਉਨੀ ਕੁ ਹੁੰਦੀ ਆ, ਪਰ ਜਿਹੜੇ ਸਾਈਕਲ ਆਪਣੇ ਹੌਲੀ ਚੜ੍ਹਦੇ ਆ ਤਾਂ ਕਰਕੇ।
ਕੀ ਹਾਲ ਆ ਜਵਾਨਾ? ਵਧੀਆ ਲੋਟ ਆ। ਬਰਗੀ ਪਿੰਡ ਦੇ ਵਿੱਚ ਖੜੇ ਆ ਭਾਈ, ਤੇ ਥੋੜਾ ਖਾ ਪੀ ਲੱਗੇ, ਚੜਾਈਆਂ ਜ਼ਿਆਦਾ ਆਈ ਜਾਂਦੀਆਂ, ਜ਼ੋਰ ਜ਼ਿਆਦਾ ਲੱਗੀ ਜਾਂਦਾ। ਆਹ ਕੇਲੇ ਆ ਜੀ ਛੋਟੇ ਛੋਟੇ ਜਿਹੇ, ਸੱਠ ਰੁਪਏ ਕਿਲੋ ਆ ਭਾਈ। ਤੇ ਤਿੰਨ ਪੈਕਟ ਆਪਾਂ ਦੁੱਧ ਦੇ ਲਏ ਆ, ਪੀ ਲਈਏ ਤੇ ਫਿਰ ਆਪਾਂ ਅੱਗੇ ਵੱਲ ਚੱਲਾਂਗੇ। ਇਹ ਆਪਣਾ ਸਵੇਰ ਦਾ ਹੈਗਾ ਖਾਣ ਪੀਣ ਜੀ। ਚਾਹ ਭਾਈ ਆਪਾਂ ਇਹ ਤੋਂ ਪਹਿਲਾਂ ਦੋ ਵਾਰੀ ਪੀ ਲਈ, ਜਿੱਥੇ ਆਪਾਂ ਤੰਬੂ ਲਾਇਆ ਸੀਗਾ, ਤੇ ਉਹਦੀ ਵੀਡੀਓ ਨਹੀਂ ਬਣਾਈ ਗਈ। ਚਾਹ ਪੀ ਲਈ ਸੀਗੀ ਜੀ ਇਹ ਤੋਂ ਪਹਿਲਾਂ। ਆਹ ਦੇਖੋ ਭਾਈ, ਆਪਾਂ ਨਾ ਪਿੱਛੇ ਗਾਵਾਂ ਦੀ ਗੱਲ ਕਰਦੇ ਆਉਂਦੇ ਸੀਗੇ। ਕੱਦ ਦੇਖੋ, ਜਮਾ ਛੋਟੇ ਛੋਟੇ ਕੱਦ ਹੈਗੇ, ਜਿੱਡਾ ਆਪਣੇ ਬੱਚੇ ਕਦਾ ਕੱਦ ਹੁੰਦਾਗਾ, ਬੱਚਾ ਜਾਂ ਬੱਚੀ ਛੋਟੀ ਹੁੰਦੀ ਹੈ ਨਾ, ਓਡਾ ਕੁ ਕੱਦ ਆ। ਦੇਖ ਲਓ, ਛੋਟੇ ਛੋਟੇ ਕੱਦ ਹੈਗੇ।
ਚੜਾਈਆਂ ਇੱਧਰ ਮਾੜੀਆਂ ਮੋਟੀਆਂ ਨਹੀਂ ਆਉਂਦੀਆਂ ਜੀ, ਪਰ ਉਨੀਆਂ ਉੱਚੀਆਂ ਵੀ ਨਹੀਂ ਹੁੰਦੀਆਂ, ਲੰਮੀਆਂ ਜ਼ਿਆਦਾ ਹੁੰਦੀਆਂ। ਕਿਲੋਮੀਟਰ, ਅੱਧਾ ਕਿਲੋਮੀਟਰ ਐਦਾਂ ਚੜਾਈਆਂ ਆਉਂਦੀਆਂ ਨੇ। ਤੇ ਆਹ ਚੜਾਈ ਆ ਜੀ ਇੱਕ, ਅੱਜ ਹਵਾ ਮੂਹਰਲੀ ਆ, ਅੱਗਿਓਂ ਹਵਾ ਆਉਂਦੀ ਹੈਗੀ, ਤੰਗ ਕਰਦੀ ਹੈਗੀ। ਇੱਧਰ ਵੀ ਪਹਿਲਾ ਗੇਅਰ ਹੈ, ਪਹਿਲੇ ਲੋਚ ਹੌਲੀ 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 ਚੜਾਈ ਚੜ੍ਹ ਗਏ ਆਪਾਂ। ਤੇ ਸੜਕਾਂ ਵੀ ਗੋਲ ਘੁੰਡਰ ਖਾਂਦੀਆਂ ਜਾਂਦੀਆਂ ਨੇ, ਬੜੀਆਂ ਸੋਹਣੀਆਂ ਸੜਕਾਂ ਨੇ, ਤੇ ਸੜਕਾਂ ਦੇ ਵਿਚਕਾਰ ਲੱਗੇ ਹੋਏ ਸੋਹਣੇ ਸੋਹਣੇ ਫੁੱਲ। ਪਰ ਜਦੋਂ ਆ ਤਾਂ ਹੁਣ ਢਲਾਣ ਆ ਗਈ, ਤੇ ਢਲਾਣ ਤੋਂ ਬਾਅਦ ਜਦੋਂ ਸਾਹਮਣੇ ਜਿਹੜਾ ਪਹਾੜ ਤੇ ਚੜ੍ਹਾਈ ਚੜ੍ਹਨੀ ਆ ਨਾ, ਫੇਰ ਗੇਅਰ ਕੰਮ ਛੱਡ ਜਾਂਦੇ ਆ, ਸਾਰੇ ਗੇਅਰ ਨਿਊਟਰਲ ਹੋ ਜਾਂਦੇ ਹੈਗੇ, ਪੱਟ ਵੀ ਕੰਮ ਛੱਡ ਜਾਂਦੇ ਆ ਤੇ ਖੁੱਚਾਂ ਵੀ ਜਾਮ ਹੋ ਜਾਂਦੀਆਂ ਨੇ। ਚੱਲਦੇ ਆ ਥੋੜਾ ਜਿਹਾ ਅੱਗੇ, ਦਿਖਾਉਣੇ ਆ ਭਾਈ ਤੁਹਾਨੂੰ ਪਹਿਲੇ ਲੋਚ ਸਾਈਕਲ ਕਿਵੇਂ ਚੜ੍ਹਾਈ ਚੜ੍ਹਦਾ ਗਾ। ਇਹ ਆ ਗਈ ਭਾਈ ਗੰਗਾ ਵਾਲੀ ਨਦੀ, ਇਹਦਾ ਨਾਂ ਹੈਗਾ ਗੰਗਾ ਵਾਲੀ ਨਦੀ। ਪਾਣੀ ਸਾਫ਼ ਹੈਗਾ, ਵਧੀਆ ਪਾਣੀ ਹੈ ਜੀ।
ਬਿੱਟੂ ਬਾਈ,
ਤੇ ਆਲਾ ਦੁਆਲਾ ਵੀ ਸੋਹਣਾ ਦੇਖਣ ਨੂੰ, ਕਿਉਂਕਿ ਪਰਲੇ ਪਾਸੇ ਵੀ ਪਹਾੜ ਹੈ, ਇੱਧਰ ਵੀ ਪਹਾੜ ਹੈ, ਉੱਧਰ ਵੀ ਪਹਾੜ ਹੈ।
ਬਿੱਟੂ ਬਾਈ,
ਹਾਂ ਹਾਂਜੀ ਹਾਂ,
ਹੇਮਕੁੰਟ ਸਾਹਿਬ ਗਏ ਸੀਗੇ, ਐਵੇਂ ਉਹ ਉਧਰ ਆਪਾਂ ਜਦ ਚੜਾਈਆਂ ਚੜ੍ਹਦੇ ਸੀ, ਨਾਲ ਨਦੀ ਆਈ ਜਾਂਦੀ ਸੀ ਪਾਣੀ ਝਰਨਿਆਂ ਚੋਂ, ਤੇ ਨਾਲ ਨਾਲ ਆਪਾਂ ਨਦੀ ਤੇ ਜਾਣਾ, ਉਹ ਟਰੱਕ ਆਈ ਜਾਂਦੇ, ਉਧਰ ਨੂੰ ਜਾਣਾ।
ਅੱਛਾ ਉਧਰ ਨੂੰ ਜਾਣਾ ਆਪਾਂ,
ਹਾਂ, ਪਹਾੜ ਦੇ ਨਾਲ ਨਾਲ ਉਹ ਆਈ ਜਾਂਦੇ।
ਫਿਰ ਤਾਂ ਸਫ਼ਰ ਹੋਰ ਵੀ ਸੋਹਣਾ ਹੋ ਜਾਊਗਾ। ਚੱਲ ਜੇ ਇੱਧਰ ਨੂੰ ਮੁੜਨਾ ਪੈ ਗਿਆ ਭਾਈ, ਇੱਧਰ ਨੂੰ ਨਾਲ ਨਾਲ ਨਦੀ ਦੇ, ਜੇ ਨਦੀ ਦੇ ਨਾਲ ਨਾਲ ਮੁੜਨਾ ਪੈ ਗਿਆ ਤਾਂ। ਆ ਥੋੜਾ ਜਿਹਾ ਬਾਜ਼ਾਰ ਆਇਆ ਜੀ ਛੋਟਾ ਜਿਹਾ, ਤੇ ਕੁਛ ਕੁ ਘਰ ਆਇਆ ਭਾਈ। ਤੇ ਪਿੰਡ ਦਾ ਨਾਮ ਹੈਗਾ ਕੋਟਸੈਣੀ, ਇਸ ਪਿੰਡ ਦਾ ਨਾਮ ਹੈਗਾ। ਗੋਆ ਇੱਕ ਸੌ ਪੰਦਰਾਂ ਕਿਲੋਮੀਟਰ ਰਹਿ ਗਿਆ ਜੀ। ਚਾਹ ਦੀ ਘੁੱਟ ਪੀ ਲਈਏ ਭਾਈ। ਤੇ ਇੱਧਰ ਮਗਰਲੇ ਪਾਸੇ ਨਦੀ, ਸੋਹਣਾ ਆਲਾ ਦੁਆਲਾ ਭਾਈ, ਬਹੁਤ ਹੀ ਸੋਹਣਾ। ਪਹਾੜ ਪਹੂੜ ਜੇ ਨਾ ਆਹ ਸੋਹਣੇ ਲੱਗਦੇ ਆ ਹਰੇ ਭਰੇ, ਤੇ ਆਲਾ ਦੁਆਲਾ ਸੋਹਣਾ ਦੇਖ ਕੇ ਥੋੜਾ ਜਿਹਾ ਨਾ ਨੀਂਦ ਦਾ ਟੋਲਾ ਆ ਗਿਆ। ਆਹ ਥਾਂ ਲੋਟ ਆ ਗਈ। ਸੰਦੀਪ, ਚਾਹ ਬਣ ਗਈ ਮੇਰੀ, ਬਾਈ ਬਣ ਕੇ ਚਾਹ ਫੜਾ ਦਿਓ ਚੰਗਾ। ਮੈਂ ਅੱਧਾ ਕੁ ਘੰਟਾ ਮਾੜਾ ਜਿਹਾ ਫੁਰਰ ਹੋ ਜਾ।
ਆ ਰਿਹਾ ਭਾਈ ਨਦੀ ਦੇ ਕਿਨਾਰੇ, ਇਧਰਲੇ ਪਾਸੇ ਨਦੀ ਆ। ਰਾਤ ਨਾ ਥੋੜਾ ਲੇਟ ਹੋ ਜਾਂਦੇ ਆ ਰਾਤ ਨੂੰ ਸੌਣ ਸੌਣ ਲੱਗੇ, ਐ ਕਰਕੇ ਨੀਂਦ ਜੀ ਨਾ ਦਿਨੇ ਟੂਲੇ ਜਿਹੇ ਆਉਂਦੇ ਰਹਿੰਦੇ ਸਾਈਕਲ ਤੇ। ਆਏ ਬਾਬਾ ਭਲੀ ਕਰੇ। ਫੇਰ ਤੁਰ ਪਏ ਆ ਭਾਈ। ਡੇਢ ਦੋ ਘੰਟੇ ਸੁੱਤਾ ਰਿਹਾ ਜੀ ਮੈਂ ਤਾਂ, ਨੀਂਦ ਜੀ ਆਈ ਜਾਂਦੀ ਸੀ। ਹੁਣ ਸਰੀਰ ਠੀਕ ਹੈ, ਚਾਹ ਪਾਣੀ ਵੀ ਪੀਤਾ ਇੱਥੋਂ ਢਾਬੇ ਤੋਂ, ਤੇ ਹੁਣ ਚੱਲ ਪਏ। ਅੱਖ ਵਧੀਆ ਹੁਣ ਖੁੱਲੀ ਹੋਈ ਹੈਗੀ। ਚੱਲ ਚੱਲ ਚੋਬਰਾ, ਆ ਜਾ ਆ ਜਾ ਕਰਾਂ।
ਚਲੋ।
ਅੱਜ ਜੀ ਬੜੇ ਬਰਾਨ ਜੇ ਰਾਹ ਆਈ ਜਾਂਦੇ ਹੈਗੇ, ਦੂਰ ਦੂਰ ਤੱਕ ਕੋਈ ਘਰ-ਬਾਰ ਆਉਂਦਾ ਹੀ ਨਹੀਂ ਹੈਗਾ, ਖਾਲੀ ਸੁੰਨੀਆਂ ਸੜਕਾਂ ਨੇ ਤੇ ਆਲੇ ਦੁਆਲੇ ਚਲੋ ਹਰੇ ਭਰੇ ਦਰਖਤ ਜੇ ਹੈਗੇ ਆ ਭਾਈ। ਤੇ ਨਾ ਦੇਖ ਦੇਖ ਹੰਭ ਗਏ ਵੀ ਕੋਈ ਐਦਾਂ ਦਾ ਬੋਰਡ ਆਵੇ ਹਰੇ ਰੰਗ ਦਾ, ਜਿਹਦੇ ਤੇ ਭਾਈ ਵੱਡੇ ਵੱਡੇ ਅੱਖਰਾਂ ਤੇ ਲਿਖਿਆ ਹੋਵੇ ਵੀ ਗੋਆ ਇੰਨੇ ਕਿਲੋਮੀਟਰ ਰਹਿ ਗਿਆ। ਫਿਰ ਵੀ ਗੋਆ ਇੰਨਾ ਮਸ਼ਹੂਰ ਆ ਜੀ, ਕਿਸੇ ਨਾ ਕਿਸੇ ਪਾਸੇ ਤਾਂ ਆਉਣਾ ਚਾਹੀਦਾ ਮਾੜਾ ਮੋਟਾ ਬੰਦਾ, ਕੋਈ ਫੋਟੋ ਫਾਟੋ ਹੀ ਖਿੱਚ ਲੈਂਦਾ ਮਾੜੀ ਮੋਟੀ। ਡੀਕ ਡੀਕ ਹੰਭ ਗਏ। ਤੇ ਇਧਰੋਂ ਸੂਰਜ ਦੇਵਤਾ ਜੀ ਐ ਟੋਟਣ ਰਾੜ ਦਾ ਤੁਰਿਆ ਆਉਂਦਾ ਗਾ।
ਤੜਕੇ ਦੇ ਸੋਚੀ ਜਾਂਦੇ ਸਟੋਰੀ ਪਾਉਣ ਵਾਸਤੇ।
ਆ ਬਾਣਾ ਦੇ ਵਿੱਚ ਹੋਰ ਹੀ ਬੂਈਆਂ ਜੀਆਂ ਖੜੀਆਂ, ਬੂਈਆਂ ਜੀਆਂ ਜੀ। ਅੱਗੇ ਕਹਿੰਦੇ ਭਾਈ ਟੋਲ ਪਲਾਜ਼ਾ ਹੈਗਾ। ਜਿੱਦਾਂ ਜੇਠ ਹਾੜ ਚ ਨਹੀਂ ਹੁੰਦਾ, ਜੇਠ ਹਾੜ ਵਾਲੇ ਦਿਨ ਹੁੰਦੇ ਹੈਗੇ, ਉਹ ਦਿਨ ਆ, ਉਹ ਦਿਨ ਜੇਠ ਹਾੜ ਵਾਲੇ। ਉਹ ਪਿਆ ਖੁੱਲੇ ਮੈਦਾਨ, ਕੁਛ ਨਹੀਂ ਬੀਜਿਆ ਭਾਈ, ਕੁਛ ਨਹੀਂ ਹੁੰਦਾ, ਪਸ਼ੂ ਫਿਰਦਾ ਬਸ ਇੱਕ ਅੱਧਾ, ਤੇ ਨਾਰੀਅਲ ਦੇ ਦਰਖਤ ਜੇ ਆ ਬਸ। ਸਾਹਮਣੇ ਇੱਕ ਵਾਰੀ ਫੇਰ ਵੱਡੇ ਵੱਡੇ ਪਹਾੜ ਆ ਗਏ ਜੀ, ਤੇ ਗੋਆ ਰਹਿ ਗਿਆ ਭਾਈ ਆਪਣਾ ਨੱਬੇ ਕਿਲੋਮੀਟਰ। ਦੱਬੀ ਆਉਣੇ ਆ ਜੀ, ਹਜੇ ਆਥਣ ਤਾਂ ਨਹੀਂ ਹੋਇਆ, ਆਪਣੇ ਕੋਲ ਸਮਾਂ ਕਾਫੀ ਪਿਆਗਾ, ਲੱਗਦਾ ਵੀ ਪੰਜਾਹ ਕਿਲੋਮੀਟਰ ਜਾਂ ਚਾਲੀ ਕਿਲੋਮੀਟਰ ਰਹਿ ਸਕਦਾਗਾ, ਇੰਨਾ ਕੁ ਤਾਂ ਹੋਰ ਖਿੱਚ ਦਾਂਗੇ। ਜਦੋਂ ਦੇ ਆਪਾਂ ਚੱਲੀ ਜਾਂਦੇ ਆ ਜੀ, ਇੱਧਰ ਕੰਨਿਆ ਕੁਮਾਰੀ ਵਾਲਾ ਰਾਹ ਫੜਿਆ ਹੋਇਆ, ਕੰਨਿਆ ਕੁਮਾਰੀ ਤੋਂ ਇੱਧਰ ਵਾਲਾ ਗੋਆ ਵਾਲਾ। ਪਹਾੜ ਛੋਟੇ ਛੋਟੇ ਆਈ ਜਾਂਦੇ ਆ, ਪਰ ਇੰਨੇ ਵੱਡੇ ਪਹਾੜ ਨਹੀਂ ਆਏ ਸੀਗੇ। ਇੱਧਰ ਵੀ ਭਾਈ ਪਹਾੜ ਦੇਖ, ਪਰ ਗਰਮੀ ਪੈਂਦੀ ਹੈ ਜੀ ਬਹੁਤ, ਐ ਨਹੀਂ ਹੈਗਾ ਕੋਈ ਠੰਡਾ ਮੌਸਮ ਆ। ਰਾਤ ਮਾੜੀ ਮੋਟੀ ਠੰਡ ਜੀ ਲੱਗਦੀ ਸੀਗੀ, ਪਰ ਦਿਨੇ ਤਾਂ ਉਹੀ ਗੱਲਬਾਤ ਰਹਿੰਦੀ ਹੈ ਜੀ।
ਸੋਹਣੇ ਤਾਂ ਹੈਗੇ ਆ ਜੀ, ਤੇ ਜ਼ੋਰ ਵੀ ਪੂਰਾ ਲੱਗਦਾਗਾ। ਚੜ੍ਹਾਈ ਆ ਨਾ, ਪਹਿਲੇ ਲੋਚ ਚੜਾਉਣਾ ਪੈਂਦਾ ਸਾਈਕਲ, ਪਰ ਰਾਹ ਦੇਖ ਕੇ ਭਾਈ ਚਿੱਤ ਖੁਸ਼ ਹੋ ਜਾਂਦਾ। ਆਹ ਪਹਾੜ, ਆਲਾ ਦੁਆਲਾ ਸਾਰਾ ਕੁਝ। ਓ ਕੀ ਹਾਲ ਆ ਚੋਬਰਾ? ਲੋਟਾ ਲੋਟਾ ਲੋਟਾ, ਚੜ੍ਹਦੀ ਕਲਾ। ਪੰਪ ਤੇ ਰੁਕਾਂਗੇ, ਪਾਣੀ ਪੂਣੀ ਪੀਵਾਂਗੇ, ਮੂੰਹ ਮਾਂ ਧੋਵਾਂਗੇ। ਸੰਦੀਪ ਥੋੜਾ ਜਿਹਾ ਮਗਰ ਹੈਗਾ। ਲਾਲ ਲਾਲ ਪਹਾੜ, ਐ ਚੜ੍ਹਾਈ ਚੜ੍ਹਦੇ ਆ ਤੇ ਇੱਕ ਸੌਖਾ ਵੀ ਨਾਲ ਦੀ ਨਾਲ ਜਿਹੜੀ ਢਲਾਣ ਵੀ ਆ ਜਾਂਦੀ ਆ ਭਾਈ। ਉਹਨਾਂ ਕੁ ਦਮ ਮਿਲ ਜਾਂਦਾ ਜਿੰਨਾ ਕੁ ਜ਼ੋਰ ਲੱਗਦਾਗਾ। ਇਧਰਲੇ ਪਾਸੇ ਸਮੁੰਦਰ ਜੀ, ਸਮੁੰਦਰ ਦੇ ਬਿਲਕੁਲ ਆਪਾਂ ਨਾਲ ਹੀ ਹੈਗੇ। ਸਮਾਂ ਚਾਰ ਵੱਜ ਗਏ ਜੀ, ਤੇ ਅੱਜ ਗਰਮੀ ਥੋੜੀ ਜ਼ਿਆਦਾ ਸੀ, ਚੜ੍ਹਾਈਆਂ ਵੀ ਜ਼ਿਆਦਾ ਸੀ, ਇਸ ਕਰਕੇ ਭਾਈ ਮੂੰਹ ਦੀ ਹਾਲਤ ਆ ਜਿਹੜੀ ਥੋੜੀ ਜ਼ਿਆਦਾ ਖਰਾਬ ਹੋਈ ਪਈ ਹੋਊਗੀ, ਤੇ ਨਹਾਤੇ ਧੋਤੇ ਵੀ ਹੈ ਨਹੀਂਗੇ। ਪੈਟਰੋਲ ਪੰਪ ਮਿਲ ਗਿਆ ਜੀ, ਤਾਂ ਨਹਾ ਵੀ ਲਵਾਂਗੇ। ਢਾਬਾ ਵੀ ਉਦਾਂ ਦਾ ਨਹੀਂ ਆਉਂਦਾ ਕੋਈ, ਹਨਾ, ਖੇਲ ਖੂਲ ਬਣੀ ਹੋਵੇ, ਡੱਗੀ ਬਣੀ ਹੋਵੇ ਤੇ ਉੱਥੇ ਨਹਾ ਲਈਏ। ਤੇ ਸੱਤ ਵਜੇ ਤੋਂ ਚਾਰ ਵਜੇ ਤੱਕ ਜੀ, ਸਾਢੇ ਚਾਰ ਵਜੇ ਤੱਕ ਦਾ ਸਾਰਾ ਸਫ਼ਰ ਆ ਜਿਹੜਾ ਉਹ ਇੱਕ ਪਾਸੇ, ਤੇ ਸਾਢੇ ਚਾਰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਦਾ ਸਫ਼ਰ ਇੱਕ ਪਾਸੇ। ਪਿੱਛੇ ਚਾਹੇ ਸੱਤਰ ਕਿਲੋਮੀਟਰ ਕੱਢ ਦਈਏ, ਚਾਹੇ ਅੱਸੀ ਕਿਲੋਮੀਟਰ ਕੱਢ ਦਈਏ, ਤੇ ਜਿਹੜਾ ਹੁਣ ਆਹ ਦੋ ਢਾਈ ਘੰਟੇ ਹੁੰਦੇ ਆ ਨਾ, ਇਹ ਤਾਂ ਬਾਬੇ ਦੀ ਕਿਰਪਾ ਨਾਲ ਸ਼ੂਕਦੇ ਹੀ ਤੁਰੇ ਜਾਂਦੇ ਆ ਜੀ ਸਾਈਕਲ। ਤੇ ਆਹ ਨਾ ਇੱਕ ਹੱਥ ਬਹੁਤ ਕਾਲੇ ਹੁੰਦੇ ਆ ਜੀ, ਆਹ ਦੇਖੋ ਕਾਲਸ ਕਿਹੜੇ ਲੋਟ ਲੱਗਦੀ ਆ ਇਹਨਾਂ ਦੀ। ਆਹ ਚੀਜ਼ਾਂ ਨਾ, ਆਹ ਆਪਣੇ ਹੈਂਡਲ ਜੇ ਆ ਉਤਲੇ ਇਹਦੇ ਕਵਰ ਜੇ ਲੱਗੇ ਆ ਜਿਹੜੇ ਘਸ ਗਏ ਮੁੱਠੇ, ਤੇ ਇਹਨਾਂ ਦੀ ਕਾਲਸ ਆ ਹੱਥਾਂ ਨੂੰ ਬਹੁਤ ਲੱਗਦੀ ਹੈਗੀ, ਆਈਂ ਹੱਥ ਕਾਲੇ ਹੋਏ ਰਹਿੰਦੇ ਹੈਗੇ। ਆਹ ਦੇਖੋ, ਜੋ ਸਾਰਾ ਦਿਨ ਇੱਥੇ ਆਏ ਰਹਿੰਦੇ ਹੈਗੇ ਨਾ, ਤੇ ਉਹਦਾ ਕਰਕੇ ਆਹ ਕਾਲੀ ਕਾਲੀ ਕਾਲਸ ਜਿਹੜੀ ਲੱਗ ਜਾਂਦੀ ਹੈਗੀ। ਤੇ ਬਾਕੀ ਦਸ ਕੁ ਮਿੰਟ ਜੀ ਆਰਾਮ ਕਰ ਲਈਏ, ਚੱਲਦੇ ਆਂ ਫਿਰ। ਹਾਂ, ਇਹ ਉਹੀ ਕਾਲਸ ਹੈਗੀ। ਹੋਰ ਚੋਬਰੋ?
ਵਧੀਆ ਵਧੀਆ।
ਠੀਕ ਠਾਕ ਹੋ?
ਮੈਂ ਕਿਹਾ ਜੀ ਚੜ੍ਹਦੀ ਕਲਾ ਚ ਮੂੰਹ ਦੇਖ ਕੇ ਨਹੀਂ ਲੱਗਦਾ ਹੁਣ ਚੜ੍ਹਦੀ ਕਲਾ ਚ।
ਨਹੀਂ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ। ਆਥਣ ਵੇਲਾ ਜਿਹਾ ਹੋ ਗਿਆ ਭਾਈ, ਤੇ ਸੜਕ ਜਿਹੜੀ ਹੋਰ ਨਵੀਂ ਨਕੋਰ ਆ ਗਈ, ਸਾਫ ਸੁਥਰੀ। ਇਹ ਅਜੇ ਇੱਕ ਪਾਸਾ ਹੀ ਬਣਿਆ ਜੀ, ਦੂਜਾ ਪਾਸਾ ਇਧਰਲੇ ਪਾਸੇ ਭਾਈ ਬਣੀ ਜਾਂਦਾਗਾ। ਉਹ ਉੱਥੋਂ ਤੱਕ ਬਣੀ ਹੋਈ ਆ ਅੱਧ ਪਚੱਧੀ ਜੀ, ਤੇ ਅੱਧੀ ਰਹਿੰਦੀ ਆ। ਆਹ ਗਾਹਾਂ ਬਾਈ ਪਹਾੜ ਤੋੜੀ ਜਾਂਦੇ ਆ ਭਾਈ, ਭੰਨੀ ਜਾਂਦੇ ਆ, ਤੋੜ ਭੰਨ ਕਰੀ ਜਾਂਦੇ ਹੈਗੇ। ਤੇ ਇੱਥੋਂ ਦੀ ਜਾਊਗੀ ਇਹਦੇ ਨਾਲ ਇਹ ਸੜਕ, ਤੇ ਆ ਸਿੱਧੀ ਭਾਈ ਜਾਂਦੀ ਆ ਸਿੱਧੀ ਸੜਕ ਗੋਆ ਵੱਲ ਨੂੰ।
ਆ ਦੇ ਇਧਰਲੇ ਪਾਸੇ ਸੋਹਣਾ ਸੂਰਜ ਜਾਂਦਾ ਆਪਣੇ ਘਰਾਂ ਨੂੰ। ਬਹੁਤ ਟਾਈਮ ਬਾਅਦ ਬਾਈ ਪਹਾੜਾਂ ਵਾਲਾ ਨਜ਼ਾਰਾ ਮਿਲਿਆਗਾ। ਕਿਉਂ ਹਰਪਾਲ, ਬਾਹਲਾ ਸੁੰਨਾ ਜਿਹਾ ਰਾਹ ਆਈ ਜਾਵੇ ਨਾ ਸਾਫ ਸੁਥਰਾ ਜਿਹਾ, ਉਹ ਵੀ ਫਿਰ ਜੀ ਜਿਹਾ ਲੱਗਣੋਂ ਹਟ ਜਾਂਦਾਗਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹੈਂ, ਕਦੇ ਪਹਾੜ ਆ ਗਏ, ਕਦੇ ਸਾਫ ਰਾਹ ਆ ਗਿਆ, ਆ ਵਧੀਆ ਫਿਰ ਮਨ ਜਿਹਾ ਲੱਗਿਆ ਰਹਿੰਦਾ। ਉਹ ਆਪਣੀ ਮਰਜ਼ੀ ਮੁਤਾਬਕ ਤਾਂ ਹੁਣ ਬਣ ਬਣਨ ਨਹੀਂ ਲੱਗੇ ਕਦੇ ਪਹਾੜ ਕਦੇ ਕੁਛ। ਚਲੋ ਰਾਹ ਤਾਂ ਭਾਈ ਸਾਰੇ ਕੱਢਣੇ ਹੀ ਪੈਣਗੇ, ਚਾਹੇ ਜਿੱਦਾਂ ਦੇ ਮਰਜ਼ੀ ਆਉਣ। ਸ਼ੁਕਰ ਆ ਭਾਈ, ਸ਼ੁਕਰ ਆ ਭਾਈ, ਸ਼ੁਕਰ ਆ ਭਾਈ, ਗੋਆ ਲਿਖਿਆ ਆਇਆ, ਬੜਾ ਉਡੀਕਿਆ ਸੀ ਇਹਨੂੰ। ਆਓ ਸਾਹਮਣੇ ਆ ਗਿਆ ਭਾਈ ਪਹਾੜ, ਤੇ ਪਹਾੜ ਵਿੱਚ ਦੀ ਕਹਿੰਦੇ ਸੁਰੰਗ ਬਣਾਈ ਹੋਈ ਆ, ਕੱਢ ਕੇ ਕੱਟ ਕੇ ਨਾ ਪਹਾੜ ਨੂੰ ਸੁਰੰਗ ਬਣਾਈ ਹੋਈ ਆ। ਜਿੱਦਾਂ ਆਪਾਂ ਰੋਹਤਾਂਗ ਨੂੰ ਜਾਂਦੇ ਆ ਜੀ ਸ਼ਿਮਲੇ ਤੋਂ ਅੱਗੇ ਉਧਰ, ਉਦੋਂ ਵੀ ਇੱਕ ਆਉਂਦੀ ਆ, ਤੇ ਫਿਰ ਉਧਰ ਪਟਨੀ ਟੌਪ ਕਣੀ ਜਾਂਦੇ ਆਗੇ ਜਦੋਂ ਜੰਮੂ ਲੰਘ ਕੇ, ਇੱਕ ਉਧਰ ਵੀ ਆਉਂਦੀ ਹੈਗੀ। ਅੱਧਾ ਕਿਲੋਮੀਟਰ ਦੀ ਆ ਇਹ ਸੁਰੰਗ। ਆ ਆ ਗਈ ਭਾਈ ਸਾਹਮਣੇ ਸੁਰੰਗ। ਕਿਹੜੇ ਲੋਟ ਪਹਾੜਾਂ ਨੂੰ ਕੱਟ ਕੇ ਬਣਾਉਂਦੇ ਆ ਜੀ। ਇਹ ਵੀ ਧੰਨ ਹੀ ਹੁੰਦੇ ਆ ਭਾਈ ਜਿਹੜੇ ਇੰਜੀਨੀਅਰ ਹੁੰਦੇ ਹੈਗੇ, ਇਦਾਂ ਦੀਆਂ ਗੱਲਾਂ ਬਾਤਾਂ ਮਿਸਤਰੀ ਸਾਹਿਬ ਕਰਦੇ ਹੈਗੇ ਹਨਾ। ਅੱਧਾ ਕਿਲੋਮੀਟਰ ਲੰਬੀ ਆ ਜੀ ਇਹ। ਲਾਈਟਾਂ ਲੂਟਾਂ ਪੂਰੀਆਂ ਵਧੀਆ ਲੱਗੀਆਂ ਹੋਈਆਂ ਨੇ। ਅੰਦਰ ਇਹਦੇ ਆਪਾਂ ਫੋਨ ਫਾਨ ਵੀ ਕਰ ਸਕਦੇ ਹਾਂ ਜੀ, ਇੱਥੇ ਦਿੱਤੇ ਹੁੰਦੇ ਆ ਫੋਨ ਨੰਬਰ, ਕਈ ਵਾਰ ਕੋਈ ਗੱਲਬਾਤ ਹੋ ਜਾਂਦੀ ਆ ਤਾਂ ਕਈਆਂ ਦੇ ਵਿੱਚ ਤਾਂ ਕਮਰੇ ਵੀ ਬਣਾਏ ਹੁੰਦੇ ਆ ਇੱਧਰਲੇ ਪਾਸੇ ਛੋਟੇ ਛੋਟੇ ਜਿਹੇ, ਵੀ ਜੇ ਕੋਈ ਰੱਬ ਨਾ ਕਰੇ ਹਨਾ ਗੱਲਬਾਤ ਹੋ ਜੇ ਫੋਨ ਕਰਨ ਵਾਸਤੇ। ਇਹਦੇ 'ਚ ਤਾਂ ਪਰ ਇਹ ਛੋਟੀ ਆ ਸੁਰੰਗ ਜੀ, ਇਹ 'ਚ ਤਾਂ ਹੋਣਾ ਨਹੀਂ ਕੁਛ, ਬਹੁਤ ਦੇ ਬਣਾਏ ਹੁੰਦੇ ਹੈਗੇ। ਆਹ ਇੱਕ ਸੁਰੰਗ ਆਪਾਂ ਲੰਘਿਆ ਹੈ ਜੀ, ਅਟਲ ਟਨਲ ਵੀ ਕਹਿ ਦਿੰਦੇ ਆ। ਅਟਲ ਟਨਲ ਤਾਂ ਪਰ ਉਧਰਲੀ ਦਾ ਨਾਂ ਗਾ ਉਹਦਾ, ਰੋਹਤਾਂਗ ਵਾਲੀ ਦਾ। ਤੇ ਆਹ ਇੱਕ ਹੋਰ ਆ ਗਈ ਸਾਹਮਣੇ।
ਗੋਆ ਸੱਤਰ ਕਿਲੋਮੀਟਰ ਰਹਿ ਗਿਆ ਜੀ ਆਪਣਾ, ਤੇ ਇਧਰਲੇ ਪਾਸੇ ਸੋਹਣਾ ਭਾਈ ਸਮੁੰਦਰ ਨਾਲ ਨਾਲ ਜਾਂਦਾ ਹੋਇਆ। ਇਹ ਗੋਆ ਤੱਕ ਆਈ ਜਾਊਗਾ ਜੀ ਮੇਰੇ ਖਿਆਲ ਨਾਲ ਸਮੁੰਦਰ। ਪਤਾ ਨਹੀਂ ਇਹ ਕਿਹੜਾ ਗਾ, ਲਕਸ਼ਦਵੀਪ ਆ ਕਿ ਕਿਹੜਾ ਜੀ, ਦੇਖਿਆ ਨਹੀਂ ਹੈਗਾ। ਇੱਧਰ ਭਾਈ ਸਮੁੰਦਰ ਦੇ ਕਿਨਾਰੇ ਬਣਿਆ ਹੋਇਆ ਸਮੁੰਦਰੀ ਜਹਾਜ਼, ਤੇ ਆ ਦੂਜਾ ਉੱਡਣ ਵਾਲਾ ਨੇਵੀ ਵਾਲਿਆਂ ਦਾ, ਉੱਤੇ ਲਿਖਿਆ ਹੋਇਆ ਨੇਵੀ ਇਨ ਤਿੰਨ ਸੌ ਸੋਲਾਂ ਏ ਆਰ ਕੇ। ਤੇ ਤੁਹਾਨੂੰ ਭਾਈ ਹੋਰ ਦੱਸ ਦਈਏ, ਇੱਥੇ ਨੇਵੀ ਵਾਲੇ ਜਿਹੜੇ ਅਫਸਰ ਰਹਿੰਦੇ ਹਨਾ, ਅਫਸਰ ਸਾਹਿਬਾਨ ਆਪਣੇ ਪੰਜਾਬ ਦੇ ਬਹੁਤ ਆ ਗਏ ਜੀ ਨੇਵੀ ਦੇ ਵਿੱਚ, ਬਾਬੇ ਦੀ ਕਿਰਪਾ ਨਾਲ। ਜਿਹੜੇ ਇੱਥੇ ਭਾਈ ਨੌਕਰੀ ਤੇ ਲੱਗੇ ਹੋਏ, ਭਰਤੀ ਹੋਏ ਹੋਏ ਨੇਵੀ ਦੇ ਵਿੱਚ ਬਹੁਤ ਆ ਜੀ ਪੰਜਾਬੀ ਸਿੱਖ ਸਰਦਾਰ ਮੁੰਡੇ। ਪਹੁੰਚ ਗਏ ਆ ਭਾਈ ਆਪਾਂ ਗੋਆ ਦੇ ਵਿੱਚ। ਆ ਜਿਹੜਾ ਏਰੀਆ ਗਾ, ਇਹ ਗੋਆ ਦਾ ਏਰੀਆ ਗਾ, ਜਿਹੜਾ ਮਤਲਬ ਕਿ ਆਪਣਾ ਪੂਰਾ ਮੁੱਖ ਸ਼ਹਿਰ ਕਹਿ ਸਕਦੇ ਹਾਂ ਨਾ, ਵੀ ਜਿੱਥੇ ਘੁੰਮਣ ਘੁਮਾਉਣ ਵਾਲੀਆਂ ਜ਼ਿਆਦਾ ਥਾਵਾਂ ਨੇ। ਉਹ ਅਜੇ ਇੱਥੋਂ ਪੈਂਤੀ ਚਾਲੀ ਕਿਲੋਮੀਟਰ ਹੋਰ ਗਾਂਹ ਨੂੰ ਜਾਣਾ ਪੈਂਦਾ ਆ। ਹੈ ਸਾਰਾ ਇਹ ਗੋਆ 'ਚ ਹੀ ਆ ਜਾਂਦਾ ਜਿੱਥੇ ਆਪਾਂ ਫਿਰਦੇ ਆ। ਇਹ ਗੋਆ ਦਾ ਹੀ ਪੈਟਰੋਲ ਪੰਪ ਆ ਜੀ, ਗੋਆ ਦੇ ਹੀ ਆ ਸਾਰਾ ਕੁਛ। ਤੇ ਕੱਲ੍ਹ ਨੂੰ ਭਾਈ ਆਪਾਂ ਪਹੁੰਚ ਤਾਂ ਅੱਜ ਵੀ ਜਾਂਦੇ, ਹਜੇ ਟਾਈਮ ਕੋਈ ਜ਼ਿਆਦਾ ਨਹੀਂ ਹੋਇਆ ਸੀ, ਸੱਤ ਸਵਾ ਸੱਤ ਹੀ ਹੋਏ ਸੀਗੇ। ਤੇ ਫਿਰ ਆਖਿਆ ਭਾਈ ਦੇਖਦੇ ਹੋਏ ਤੁਰੇ ਚੱਲਾਂਗੇ ਨਾ, ਕਈ ਵਾਰ ਕੋਈ ਇੱਧਰ ਵੀ ਦੇਖਣ ਵਾਲੀ ਚੀਜ਼ ਹੁੰਦੀ ਹੈਗੀ, ਕੋਈ ਥਾਂ ਹੁੰਦੀ ਆ ਵਧੀਆ, ਕੋਈ ਬੀਚ ਹੁੰਦੀ ਆ ਦੇਖਣ ਵਾਲੀ, ਫਿਰ ਰਹਿ ਜਾਂਦੀ ਹੈਗੀ। ਇਹ ਆਪਾਂ ਸਾਊਥ ਗੋਆ ਦੇ ਵਿੱਚ ਆ ਇਸ ਟਾਈਮ ਜੀ, ਸਾਊਥ ਗੋਆ ਦੇ ਵਿੱਚ। ਤੇ ਅੱਜ ਦਾ ਰਹਿਣ ਟਿਕਾਣਾ ਭਾਈ ਸਾਹਮਣੇ ਤੁਸੀਂ ਆ ਦੇਖੀ ਜਾਂਦੇ ਹੋਗੇ ਪੈਟਰੋਲ ਪੰਪ ਤੇ ਭਾਈ। ਅੱਜ ਦੀ ਰਾਤ ਆਪਾਂ ਇੱਥੇ ਕੱਟਾਂਗੇ ਤੇ ਕੱਲ੍ਹ ਨੂੰ ਫਿਰ ਇੱਧਰ ਨੂੰ ਗੋਆ ਕਣੀ ਨੂੰ ਸ਼ੁਰੂ ਹੋ ਜਾਂਗੇ, ਦੇਖਦੇ ਤੁਰੇ ਜਾਵਾਂਗੇ ਵਾਢੇ ਲਾ ਭਾਈ। ਇੱਕ ਦੋ ਦਿਨ ਲੱਗੇ ਤਾਂ ਆਪਾਂ ਜ਼ਰੂਰ ਲਾਵਾਂਗੇ, ਭੱਜ ਦੌੜ ਨਹੀਂ ਕਰਦੇ, ਕਿਉਂਕਿ ਦੇਖਣ ਵਾਲਾ ਸ਼ਹਿਰ ਆ ਹਨਾ, ਸਾਰਾ ਕੁਝ ਦੇਖਣ ਵਾਲਾ ਇਹ ਰਾਜ ਆ। ਤੇ ਸਟੇਟ ਤਾਂ ਨਹੀਂ ਹੈਗੀ ਜੀ, ਇੱਕ ਇਹ ਯੂਟੀ ਆ, ਕੇਂਦਰ ਸ਼ਾਸਿਤ ਪ੍ਰਦੇਸ਼। ਬਾਕੀ ਭਾਈ ਕੱਲ੍ਹ ਨੂੰ ਗੱਲਾਂ ਬਾਤਾਂ ਇਹਦੀਆਂ ਗੋਆ ਦੀਆਂ। ਤੰਬੂ ਆਪਾਂ ਲਾ ਲਿਆ ਜੀ ਉਹ ਪਿਛਲੇ ਪਾਸੇ, ਕਹਿੰਦੇ ਭਾਈ ਰਹਿ ਪੋ। ਨੈੱਟ ਭਾਈ ਇੱਥੇ ਜਮਾ ਨਹੀਂ ਚੱਲਦਾ, ਜੀਓ ਦਾ ਮਾੜਾ ਮੋਟਾ ਇੱਕ ਅੱਧਾ ਡੰਡਾ ਆਉਂਦਾ ਗਾ, ਏਅਰਟੈਲ ਤਾਂ ਜਮੇ ਨਹੀਂ ਚੱਲਦਾ। ਇਹਨਾਂ ਪੈਟਰੋਲ ਵਾਲਿਆਂ ਦਾ ਬਾਈ, ਪੰਪ ਵਾਲਿਆਂ ਦਾ ਬੜਾ ਧੰਨਵਾਦ, ਇਹਨਾਂ ਨੇ ਵਿਚਾਰਿਆਂ ਨੇ ਵਾਈਫਾਈ ਭਾਈ ਕਹਿੰਦੇ ਜੋੜ ਲਓ ਆਪਦੇ ਫੋਨ ਨਾਲ। ਤੇ ਇੱਧਰ ਲਾ ਲਿਆ ਭਾਈ ਆਪਾਂ ਤੰਬੂ, ਅੱਜ ਦੀ ਰਾਤ ਇੱਥੇ ਕੱਟਾਂਗੇ ਜੀ ਤੇ ਕੱਲ੍ਹ ਨੂੰ ਫਿਰ ਗੋਆ ਵੱਲ ਅੰਦਰ ਨੂੰ ਚੱਲਾਂਗੇ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵਧਦੀ ਹੈ ਭਾਈ, ਤੇ ਸਮਾਪਤੀ ਕਰਨ ਤੋਂ ਪਹਿਲਾਂ ਇੱਕ ਆਹ ਭਰਾ ਦਾ ਜਨਮ ਦਿਨ ਹੈਗਾ, ਨਾਮ ਹੈਗਾ ਜੀ ਦਕਸ਼ਵੀਰਪਾਲ ਸਿੰਘ ਤੇ ਪਿੰਡ ਹੈਗਾ ਭੱਟੀਆਂ ਕਲਾਂ ਤੋਂ। ਬਹੁਤ ਬਹੁਤ ਭਾਈ ਜਨਮ ਦਿਨ ਦੀਆਂ ਵਧਾਈਆਂ ਭਰਾ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਹੋਰ ਭਾਈ ਜਨਮ ਦਿਨ ਆ ਤੇ ਇਹਦੀ ਫੋਟੋ ਲਾਉਣ ਦੀ ਲੋੜ ਨਹੀਂ ਗੀ। ਆਈ ਮਾੜਾ ਜਿਹਾ ਕੱਢੀ ਇੱਧਰ ਨੂੰ ਗੱਲ। ਹਾਂ ਆਪਣਾ ਭਾਈ ਮਿੱਤਰ ਸੰਦੀਪ ਸਿੰਘ, ਸੰਦੀਪ ਦਾ ਸਫ਼ਰਨਾਮਾ।
ਆ ਜਾਓ ਬਾਈ, ਜਨਮ ਦਿਨ ਦੀਆਂ ਵਧਾਈਆਂ ਭਾਈ ਤੈਨੂੰ ਵੀ।
ਆ ਗਿਆ। ਤੁਹਾਨੂੰ ਵੀ ਬਾਲੀਆਂ ਬਾਲੀਆਂ ਬਈ।
ਅੱਜ ਤਾਂ ਅਠਾਰਾਂ ਤਰੀਕ ਹੈ ਜੀ, ਤੇ ਤੁਸੀਂ ਇਹ ਵੀਡੀਓ ਉੱਨੀ ਤਰੀਕ ਨੂੰ ਜਿਹੜੀ ਦੇਖੀ ਜਾਂਦੇ ਹੋ, ਉੱਨੀ ਤਰੀਕ ਨੂੰ ਭਾਈ ਸੰਦੀਪ ਦਾ ਵੀ ਜਿਹੜਾ ਜਨਮ ਦਿਨ ਹੈਗਾ। ਵਧਾਈਆਂ ਭਾਈ ਚੋਬਰਾ ਜਨਮ ਦਿਨ ਦੀਆਂ।
ਬਾਈ ਤੁਹਾਨੂੰ ਵੀ ਬਾਲੀਆਂ ਬਾਲੀਆਂ।
ਠੀਕ ਹੈ, ਤੇ ਕੱਲ੍ਹ ਨੂੰ ਫਿਰ ਕੇਕ ਕੱਟ ਲਾਂਗੇ, ਹਨਾ, ਕਰ ਲਾਂਗੇ ਮਾੜਾ ਜਿਹਾ ਕੇਕ ਕੂਕ ਜਾ ਕੇ ਕੱਟ ਲਾਂਗੇ ਜੀ।
ਹਾਂਜੀ।
ਤੇ ਇਸ ਨਾਲ ਹੀ ਵੀਡੀਓ ਸਮਾਪਤੀ ਵੱਲ ਵਧਦੀ ਹੈ ਜੀ। ਬਹੁਤ ਧੰਨਵਾਦ ਤੁਹਾਡਾ ਭਾਈ ਸਾਰਿਆਂ ਦਾ, ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ, ਲਾਈਕ ਕਰਦੇ ਹੋ ਤੇ ਚੰਗੇ ਚੰਗੇ ਕਮੈਂਟ ਕਰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਗੋਆ ਦੇ ਸਫ਼ਰ ਨਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।